ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ, ਤੋਕੜ ਆ ਬਾਈ। ਆਓ ਪੁੱਛ ਲੈਨੇ ਬਾਈ ਕੋਲੇ ਇੱਕ ਤੋਕੜ ਗੱਭਣ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂ ਵੀਰੇ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਈ।
ਨੇੜੇ ਪਿੰਡ ਬਈ?
ਨੇੜੇ ਬਈ ਰਹਿ ਜਾਂਦਾ, ਤਪਾ ਰਹਿ ਜਾਂਦਾ ਇੱਧਰੋਂ ਤੇ ਪੱਖੋਂ ਕੈਂਚੀਆਂ ਰਹਿ ਜਾਂਦੀਆਂ ਬਈ।
ਮੋਬਾਈਲ ਨੰਬਰ ਬੋਲ ਦੇ।
ਛਿਹੱਤਰ ਨੌ ਸੌ ਤਰੇਹਠ ਸਤਾਨਵੇਂ ਇੱਕ ਸੌ ਅਠੱਤੀ ਬਈ।
ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ ਬਈ।
ਕਦੋਂ ਸੂਈ ਆ ਵੀਰੇ?
ਇਹਨੂੰ ਬਈ ਇਹ ਚੌਥਾ ਦਿਨ ਆ ਸੂਈ ਨੂੰ ਡਾਕਟਰ।
ਚੌਥਾ ਦਿਨ, ਬੱਚਾ ਬੱਚਾ ਹੈ?
ਬੱਚਾ ਵੀਰੇ, ਹਾਂ।
ਠੀਕ ਆ, ਦੁੱਧ ਕਿੰਨਾ ਬਾਈ ਹੁਣ?
ਦੁੱਧ ਵੀਰੇ ਤੇਰਾਂ ਲੀਟਰ ਹੋਊ ਹੁਣ ਐਨ ਜਮਾ ਕੰਡਿਆਂ ਵਾਲਾ।
ਭਾਵੇਂ ਦੋ ਡੰਗ ਚੋਲੇ ਬਾਈ।
ਮੈਂ ਕਿਹਾ ਵੀਰੇ ਭਾਵੇਂ ਇੱਥੋਂ ਦੀ ਚਾਰ ਡੰਗ ਚੋ ਕੇ ਲੈ ਜਾਵੇ, ਦਿਖਾ ਦੇ ਡਾਕਟਰ ਥਾਨ ਥੁਣ ਬੈਠਦਾ।
ਠੰਡੀ ਠੰਡੀ ਬਹੁਤ ਆ ਨਾ, ਜਿਵੇਂ ਮਰਜੀ ਬੈਠਾ ਰਹਿ ਲੈ, ਕੋਈ ਚੱਕਰ ਨਹੀਂ।
ਬਹੁਤ ਠੰਡੀ ਆ ਡਾਕਟਰ। ਬਾਕੀ ਡਾਕਟਰ ਥਾਨ ਲੇਵੇ ਦੀ ਬਹੁਤ ਚੰਗੀ ਆ ਦੇ।
ਨਾੜਾਂ ਬਾਈ ਬੜੀਆਂ ਕਮਾਲ ਆ ਨਾ।
ਚਵਾਈ ਵੀ ਡਾਕਟਰ ਬਹੁਤ ਜ਼ਿਆਦਾ ਚੰਗੀ ਆ।
ਲੈ ਬਈ ਚੋਣ ਵੀ ਦਿਖਾ ਦੇ, ਚਵਾਈ ਬੜੀ ਚੰਗੀ ਆ ਨਾ, ਚਵਾਈ ਬਹੁਤ ਚੰਗੀ ਆ, ਲੈ ਜਿਵੇਂ ਮਰਜੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ।
ਬਹੁਤ ਚੰਗੀ ਆ ਡਾਕਟਰ ਚਵਾਈ ਵੀ।
ਕਿਆ ਬਾਤ।
ਬਹੁਤ ਚੰਗੀ ਆ ਡਾਕਟਰ, ਨਾੜਾਂ ਨੂੜਾਂ ਵੀ ਬਹੁਤ ਚੰਗੀਆਂ ਡਾਕਟਰ।
ਨਾੜਾਂ ਦੇਖ ਬਈ, ਨਾੜਾਂ ਬਹੁਤ ਚੰਗੀਆਂ।
ਦੁੱਧ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇ ਦੂ ਬੈੜ।
ਹੂੰ,
ਅਜੇ ਡਾਕਟਰ ਕੱਟ ਚੱਲੀ ਜਾਂਦਾ, ਬਾਕੀ ਹੁਣ ਹੁਣ ਹੀ ਦੁੱਧ ਵਧੂਗੀ ਇਹ, ਜੇ ਅੰਦਰੋਂ ਗੰਦ ਮੰਦ ਜਿਹਾ ਤੇ ਆਈ ਜਾਂਦਾ ਸਾਫ ਜਿਹਾ।
ਅੱਛਾ ਠੀਕ ਆ।
ਹਾਂਜੀ।
ਹੂੰ, ਕੱਦ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ। ਫੇਸ ਦਿਖਾ ਬਾਈ, ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ ਬਾਈ। ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਲੈ ਬਾਈ, ਕੋਈ ਲਿਆਣਾ ਨਹੀਂ ਪਾਇਆ, ਬੱਚਾ ਨਹੀਂ ਛੱਡਿਆ, ਮੌਜ ਨਾਲ ਬਾਈ ਬਹਿ ਗਿਆ ਤੇ ਧਾਰਾਂ ਮਾਰਦੀਆਂ, ਚਵਾਈ ਫੁੱਲ ਠੰਡੀ ਆ।
ਬਾਹਲੇ ਡਾਕਟਰ ਠੰਡੀ ਚਵਾਈ ਚੂਈ ਬਹੁਤ ਚੰਗੀ ਆ ਡਾਕਟਰ।
ਮੁੱਲ ਕੀ ਆ? ਜਮਾ ਜਾਇਜ਼
ਮੁੱਲ ਡਾਕਟਰ ਇਹਦਾ ਤਰਤਾਲੀ ਹਜ਼ਾਰ ਰੁਪਿਆ ਡਾਕਟਰ।
ਮਾਨਤਾਨ ਹੋ ਜਾ।
ਬਾ ਮਾਨ ਤਾਨ ਮਾੜਾ ਮੋਟਾ ਹੋ ਜੂ ਡਾਕਟਰ।
ਤਰਤਾਲੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ, ਕੱਦ ਕਾਠ ਵਾਲੀ ਆ, ਥਣ ਲੇਵਾ ਚੰਗਾ, ਨਾੜਾ ਨੂੜਾ ਲੇਵੇ ਤੇ ਬਹੁਤ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੁੱਲ ਜਾਇਜ਼ ਆ, ਫਿਰ ਵੀ ਚਲੋ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਦੂਜੇ ਪਾਸਿਓਂ ਵੀ ਲੇਵਾ ਦਿਖਾਣਾ, ਨਾੜਾ ਨੂੜਾ ਇੱਧਰ ਵੀ ਬਹੁਤ ਚੰਗੀਆਂ ਹਨਾ ਬਾਈ।
ਬਹੁਤ ਚੰਗਾ ਡਾਕਟਰ।
ਕਿਆ ਬਾਤ ਆ ਬਾਈ।
ਲੇਵਾ ਲੂਆ ਉਹ ਹੈ ਥੋੜਾ ਮੂਰ ਨੂੰ ਆ ਲੇਵਾ, ਉਹ ਲੇਵਾ ਬਹੁਤ ਚੰਗਾ, ਚਵਾਈ ਚੂਈ ਵੀ ਚੰਗੀ।
ਹਾਂ, ਮੂਹਰੋਂ ਘੱਟ ਮੂਹਰ ਨੂੰ ਲੇਵੇ।
ਹਾਂ ਡਾਕਟਰ।
ਅੱਗੇ ਭਰਾ ਦੋ ਨੰਬਰ ਕਿਹੜਾ ਸੂਆ ਸੂਈ?
ਹਾਂਜੀ। ਇਹ ਡਾਕਟਰ ਤੀਜਾ ਸੂਆਗਾ।
ਕਦੋਂ ਸੂਈ ਹੈ?
ਇਹਨੂੰ ਡਾਕਟਰ ਦੋ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਬਾਈ।
ਦਸ ਤੋਂ ਗਿਆਰਾਂ ਲੀਟਰ ਦੁੱਧ ਆਇਆ ਥੱਲੇ ਹੁਣ।
ਹੂੰ
ਅਜੇ ਤਾਂ ਇਹ ਤੇਰਾਂ ਲੀਟਰ ਤੇ ਲਿਆਇਆ ਸੀ ਮੈਂ, ਥੋੜਾ ਜਿਹਾ ਘੱਟ ਗਈ, ਮੇਰੇ ਘਰੇ ਜੀ ਜੂ ਨਹੀਂ ਲਾਇਆ।
ਹੂੰ
ਚਵਾਈ ਚਵੂਈ ਡਾਕਟਰ ਠੰਡੀ ਠੁੰਡੀ ਵੀ ਬਹੁਤ ਆ। ਥਣ ਥੁਣ ਦਿਖਾ, ਮਿਲਕ ਪਾਈਪ ਦਿਖਾ ਦੇ, ਬਹੁਤ ਦੇਖ ਗਾਂ ਦੁੱਧ ਵਾਲੀ ਆ ਪੂਰੀ ਫੁੱਲ।
ਠੀਕ ਆ, ਜਿਵੇਂ ਸਹੀ ਗੱਲ ਆ। ਦੁੱਧ ਵਾਲੀ ਨਾੜ ਚੈੱਕ ਕਰੋ, ਬੜੀ ਮੋਟੀ ਆ ਹਨਾ ਬਈ।
ਹਾਂ,
ਕਿਆ ਬਾਤ ਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਲੇਵਾ ਲੂਵਾ ਵੀ ਡਾਕਟਰ ਬਹੁਤ ਚੰਗਾ ਗਾ। ਠੰਡੀ ਠੁੰਡੀ ਬਹੁਤ ਆ ਡਾਕਟਰ।
ਖੋਲਿਓ ਬਈ, ਤੋਰਿਓ, ਠੰਡੀ ਠੁੰਡੀ ਫੁੱਲ ਆ ਹਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂਜੀ ਹਾਂ।
ਫੇਸ ਦਿਖਾ ਨੇ ਨੇੜ ਤੋਂ, ਫੇਸ ਬਹੁਤ ਚੰਗਾ ਲੈ, ਬੋਦੀ ਬਾਦੀ।
ਬਾਕੀ ਡਾਕਟਰ ਕੱਦ ਕੁੱਦ ਬਹੁਤ ਹੈਗਾ।
ਹਾਂ, ਕੱਦ ਫੁੱਲ ਆ ਬਈ, ਚੰਗੀ ਆਉ, ਸਮੀ ਭਲੀ ਆ, ਰਾਜੀ ਆ ਬੈੜ ਬਈ।
ਮੁੱਲ ਕੀ ਹੈ ਜੀ ਇਹਦਾ?
ਇਹਦਾ ਡਾਕਟਰ ਤੀਹ ਹਜ਼ਾਰ ਰੁਪਇਆ ਲੈਣ ਦੇਣ ਜਾ ਬਸ।
ਮਾਨਤਾਨ ਹੋ ਜੂ?
ਬਾ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋ ਜੂ ਡਾਕਟਰ।
ਤੀਹ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੈੜ, ਸੁਨੱਖੀ ਆ। ਫੇਸ ਦੇਖੋ, ਫੇਸ ਬੜਾ ਚੰਗਾ ਹਨਾ।
ਹਾਂ ਡਾਕਟਰ।
ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗੇ। ਅੱਗੇ ਭਰਾ ਤਿੰਨ ਨੰਬਰ।
ਹਾਂ ਡਾਕਟਰ।
ਤੋਕੜ ਗੱਬਣ ਵੀਰੇ?
ਹਾਂ ਡਾਕਟਰ, ਇਹ ਇਹ ਚੈੱਕ ਤਾਂ ਨਹੀਂ ਆਉਂਦੀ, ਡੇਢ ਮਹੀਨਾ ਹੋ ਗਿਆ ਡਾਕਟਰ ਆਪਾਂ ਨੂੰ ਦੱਸਿਆ ਮਾਲਕਾਂ ਨੇ।
ਅੱਛਾ, ਠੀਕ ਆ,
ਹਾਂ, ਡੇਢ ਮਹੀਨੇ ਦਾ ਮਾਇਆ ਟੀਕਾ ਲੱਗਿਆ ਵਾ ਇਹਦੇ।
ਠੀਕ ਆ ਬਾਈ।
ਇੱਕ ਤਾਂ ਦੋ ਤਰੀਕ ਦਾ ਲੱਗਿਆ ਵਾ ਡਾਕਟਰ, ਆਹ ਦੋ ਤੋਂ ਦੂਜਾ ਮਹੀਨਾ ਚੱਲ ਪਿਆ।
ਕਿਹੜਾ ਸੂਆ ਬਾਈ?
ਇਹ ਡਾਕਟਰ ਪਹਿਲਣ ਆ ਗਈ, ਦੂਜਾ ਸੂਏ ਵਾਸਤੇ ਗੱਭਣ ਹੋਈ ਵੀ ਆ। ਠੰਡੀ ਠੰਡੀ ਡਾਕਟਰ ਬਹੁਤ ਆ, ਥਣ ਥਣ ਬਹੁਤ ਚੰਗਾ, ਚਵਾਈ ਚਵੂਈ ਡਾਕਟਰ ਬਹੁਤ ਚੰਗੀ ਆ।
ਠੀਕ ਆ ਬਾਈ। ਹੂੰ, ਆਰਡਰ ਬੜਾ ਚੰਗਾ ਹਨਾ, ਥਣ ਬਹੁਤ ਚੰਗਾ ਲੈ ਬਾਈ ਪੂਰੇ ਵਿੱਚ ਦੇ।
ਦੁੱਧ ਦਸ ਕਿਲੋ ਐਨ ਕੰਡੇ ਵਾਲਾ ਇਸ ਲਈ ਡਾਕਟਰ।
ਅੱਛਾ, ਨਾੜਾਂ ਨੂੜਾਂ ਲੈ ਫੁੱਲ ਚੰਗੀਆਂ ਬਾਈ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਆ।
ਹਾਂ,
ਥਣ ਦੇਖੋ ਪੂਰੀ ਵਿੱਥੀ ਦੇ ਥਣ ਲੱਗਿਆ। ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਡਾਕਟਰ, ਜਮਾ ਫਸਟ ਕਲਾਸ।
ਇੱਕ ਨੰਬਰ ਹੈ। ਠੀਕ, ਚਵਾਈ ਚੁਵਾਈ ਬਾਈ ਕਹਿੰਦਾ ਇੱਕ ਨੰਬਰ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਚੰਗੀ ਆ ਬੈੜ ਵੈਸੇ, ਸੁਨੱਖੀ ਆ, ਚਮਕ ਚਮਕ ਵੀ ਚੰਗੀ ਆ ਬੈੜ। ਫੇਸ ਫੂਸ ਬੜਾ ਚੰਗਾ ਹਨਾ ਬੈੜ ਦਾ।
ਬਹੁਤ ਚੰਗਾ ਡਾਕਟਰ, ਬਾਕੀ ਰੰਗ ਰੁੰਗ ਬਹੁਤ ਚੰਗਾ ਹੈਗਾ ਬੈੜ ਦਾ।
ਹੂੰ, ਸਹੀ ਗੱਲ ਆ। ਠੀਕ ਆ ਬਾਈ ਕਹਿੰਦਾ ਭਰਾ ਵਾ ਡੇਢ ਮਹੀਨਾ ਹੋ ਗਿਆ।
ਹਾਂ ਡਾਕਟਰ, ਡੇਢ ਮਹੀਨਾ ਦੱਸਿਆ ਆਪਾਂ ਨੂੰ।
ਅੱਛਾ, ਫੇਸ ਬੜਾ ਚੰਗਾ ਹਨਾ,
ਹਾਂ, ਬਹੁਤ ਚੰਗਾ ਡਾਕਟਰ, ਬੈੜ ਵੀ ਬੱਸੀ ਚੰਗੀ ਆ ਪੂਰੀ, ਮੂਹਰੇ ਬਣਨ ਵਾਲੀ ਆ।
ਸਹੀ ਗੱਲ ਆ। ਮੁੱਲ ਮੁੱਲ ਕੀ ਆ ਇਹਦਾ?
ਇਹਦਾ ਵੀ ਡਾਕਟਰ ਤੀਹ ਹਜ਼ਾਰ ਆ ਮੁੱਲ।
ਮਾਨਤਾਨ ਹੋ ਜੂ?
ਹਾਂ, ਮਾਣ ਤਾਣ ਹੋ ਜੂ ਡਾਕਟਰ।
ਠੀਕ ਆ ਬਾਈ, ਤੀਹ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਨਗ ਸੀ ਭਰਾ ਕੋਲੇ ਤਿੰਨ ਤਿੰਨ ਹੀ ਦਿਖਾਤੇ, ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਠੰਡੀ ਠੁੰਡੀ ਜਿਵੇਂ ਮਰਜ਼ੀ ਬੈਠਾ ਰਹੀ, ਲੱਤ ਵੀ ਨਹੀਂ ਚੱਕਦੀ।
ਧੰਨਵਾਦ।